ਕੰਮ ਆਉਣ ਵਾਲੀਆਂ ਬਹੁਤ ਹੀ ਕੀਮਤੀ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਬਲੱਡ ਪ੍ਰੈਸ਼ਰ ਦੇ ਮਰੀਜ਼ ਹੋ ਤਾਂ ਜਦੋਂ ਵੀ ਤੁਸੀਂ ਨਹਾਉਂਦੇ ਹੋ ਤਾਂ ਫੌਰਨ ਪਾਣੀ ਪੀ ਲਓ। ਇਸ ਦੇ ਨਾਲ ਬਲੱਡ ਪ੍ਰੈਸ਼ਰ ਹਮੇਸ਼ਾ ਨਾਰਮਲ ਰਹੇਗਾ। ਨੰਬਰ 2, ਜੇਕਰ ਤੁਹਾਡੀਆਂ ਹੱਡੀਆਂ ਦੇ ਵਿੱਚੋਂ ਕਟ-ਕਟ ਦੀ ਆਵਾਜ਼ ਆਉਂਦੀ ਹੈ ਤਾਂ ਸੋਇਆਬੀਨ ਖਾਓ। ਇਸ ਦਾ ਸੇਵਨ ਕਰਨ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ 3, ਜੇਕਰ ਮਹੀਨਾ ਆਉਣ 'ਤੇ ਪੇਟ ਦਰਦ ਰਹਿੰਦਾ ਹੈ ਤਾਂ ਅਦਰਕ ਅਤੇ ਗੁੜ ਦਾ ਕਾੜ੍ਹਾ ਬਣਾ ਕੇ ਪੀਓ। ਨੰਬਰ 4, ਜੇਕਰ ਲਕੋਰੀਏ ਦੀ ਸਮੱਸਿਆ ਹੈ ਤਾਂ ਅੰਗੂਰ ਦਾ ਜੂਸ ਪੀਓ, ਇਸ ਦੇ ਨਾਲ ਤੁਹਾਨੂੰ ਲਾਭ ਮਿਲੇਗਾ। ਨੰਬਰ 5, ਜੇਕਰ ਗਰਮੀ ਦੇ ਕਾਰਨ ਫੋੜੇ ਫੁੰਸੀਆਂ ਹੋ ਰਹੇ ਹਨ ਤਾਂ ਮੁਲਤਾਨੀ ਮਿੱਟੀ ਦੇ ਪਾਊਡਰ ਦੇ ਵਿੱਚ ਖੀਰੇ ਦਾ ਰਸ ਮਿਲਾ ਕੇ ਲਗਾਓ ਅਤੇ 20 ਮਿੰਟ ਬਾਅਦ ਧੋ ਲਓ। 2-3 ਦਿਨਾਂ ਦੇ ਵਿੱਚ ਫੋੜੇ ਫੁੰਸੀਆਂ ਖਤਮ ਹੋ ਜਾਣਗੀਆਂ। ਨੰਬਰ 6, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਪਪੀਤੇ ਦਾ ਸੇਵਨ ਕਰੋ, ਕਬਜ਼ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 7, ਜ਼ਿਆਦਾ ਨੀਂਦ ਆਉਣ ਦੀ ਸਮੱਸਿਆ ਤੋਂ ਪਰੇਸ਼ਾਨ ਹੈ ਤਾਂ ਅੱਧਾ ਲੀਟਰ ਪਾਣੀ ਦੇ ਵਿੱਚ 10 ਗ੍ਰਾਮ ਸੌਂਫ ਉਬਾਲੋ। ਇਸ ਮਿਸ਼ਰਣ ਦਾ ਚੌਥਾ ਹਿੱਸਾ ਰਹਿ ਜਾਵੇ ਤਾਂ ਥੋੜ੍ਹਾ ਜਿਹਾ ਸੇਂਧਾ ਨਮਕ ਮਿਲਾ ਲਓ ਅਤੇ ਸਵੇਰੇ ਸ਼ਾਮ ਪੀਓ। ਇਸ ਦੇ ਨਾਲ ਨੀਂਦ ਆਉਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 8, ਜੇਕਰ ਵਾਇਰਲ ਬੁਖਾਰ ਹੈ ਤਾਂ 5 ਗ੍ਰਾਮ ਦਾਲਚੀਨੀ, 2 ਲੌਂਗ ਅਤੇ 1/4 ਹਿੱਸਾ ਚਮਚ ਸੁੰਢ ਨੂੰ ਪੀਸ ਕੇ 1 ਲੀਟਰ ਪਾਣੀ ਦੇ ਵਿੱਚ ਉਬਾਲੋ। ਜਦੋਂ ਇਹ 250 ਮਿਲੀਲੀਟਰ ਰਹਿ ਜਾਵੇ ਤਾਂ ਉਸ ਨੂੰ ਛਾਣ ਕੇ ਦਿਨ ਵਿੱਚ 2-3 ਵਾਰੀ ਪੀਓ। ਇਸ ਦੇ ਨਾਲ ਵਾਇਰਲ ਬੁਖਾਰ ਤੋਂ ਫਾਇਦਾ ਹੋਵੇਗਾ। ਨੰਬਰ 9, ਸੌਂਫ, ਧਨੀਆ ਅਤੇ ਮਿਸ਼ਰੀ ਤਿੰਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਪੀਸ ਲਓ ਅਤੇ ਇਸ ਚੂਰਨ ਦੇ ਇੱਕ ਛੋਟਾ ਚਮਚ ਦੀ ਮਾਤਰਾ ਦਿਨ ਵਿੱਚ 3 ਵਾਰੀ ਪਾਣੀ ਦੇ ਨਾਲ ਲੈ ਲਓ, ਮਾਈਗ੍ਰੇਨ ਤੋਂ ਫਾਇਦਾ ਹੋਵੇਗਾ। ਨੰਬਰ 10, ਅਲਸੀ ਦੇ ਬੀਜਾਂ ਦੇ ਨਾਲ 2 ਅਖਰੋਟ ਖਾ ਲੈਣ ਦੇ ਨਾਲ ਜੋੜਾਂ ਦੇ ਦਰਦ ਵਿੱਚ ਆਰਾਮ ਮਿਲਦਾ ਹੈ। ਨੰਬਰ 11, ਰੰਗ ਨੂੰ ਨਿਖਾਰਨ ਦੇ ਲਈ ਕੱਚੇ ਦੁੱਧ ਦੇ ਵਿੱਚ ਹਲਦੀ ਅਤੇ ਨਿੰਬੂ ਮਿਲਾ ਕੇ ਲਗਾਓ ਅਤੇ 20 ਮਿੰਟਾਂ ਬਾਅਦ ਧੋ ਲਓ, ਰੰਗ ਨਿਖਰ ਜਾਵੇਗਾ।
ਨੰਬਰ 12, ਜੇਕਰ ਮਸੂੜਿਆਂ ਦੇ ਵਿੱਚ ਸੋਜ ਹੈ ਤਾਂ ਥੋੜ੍ਹੀ ਜਿਹੀ ਪੀਸੀ ਹੋਈ ਹਲਦੀ ਨੂੰ ਕੱਪੜੇ ਦੇ ਨਾਲ ਛਾਣ ਲਓ। ਪ੍ਰਤੀ ਦਿਨ ਇਸ ਦਾ ਥੋੜ੍ਹਾ ਜਿਹਾ ਚੂਰਨ ਦੇ ਵਿੱਚ ਸਰ੍ਹੋਂ ਦਾ ਤੇਲ ਮਿਲਾ ਕੇ ਦੰਦਾਂ ਦੇ ਮਸੂੜਿਆਂ ਦੇ ਉੱਪਰ ਦਿਨ ਵਿੱਚ ਦੋ ਵਾਰ ਮਾਲਿਸ਼ ਕਰਕੇ ਗੁਨਗੁਨੇ ਪਾਣੀ ਦੇ ਨਾਲ ਕੁਰਲਾ ਕਰੋ। ਇਸ ਪ੍ਰਯੋਗ ਦੇ ਨਾਲ ਮਸੂੜਿਆਂ ਦੀ ਸੋਜ ਦੂਰ ਹੋ ਜਾਵੇਗੀ। ਨੰਬਰ 13, ਚੌਲਾਂ ਨੂੰ ਬਣਾਉਣ ਦੇ ਸਮੇਂ ਇਸ ਵਿੱਚ ਅੱਧੇ ਨਿੰਬੂ ਦੀਆਂ ਬੂੰਦਾਂ ਪਾ ਦਿਓ ਅਤੇ ਇਸ ਦੇ ਨਾਲ ਚੌਲ ਖਿਲੇ ਖਿਲੇ ਬਣਨਗੇ। ਨੰਬਰ 14, ਲਸਣ ਨੂੰ ਹਮੇਸ਼ਾ ਹਨੇਰੇ ਦੇ ਵਿੱਚ ਰੱਖੋ, ਲਸਣ ਸੁੱਕਦਾ ਨਹੀਂ। ਨੰਬਰ 15, ਰੋਜ਼ਾਨਾ ਸਵੇਰ ਦੇ ਸਮੇਂ ਕਾਲੇ ਤਿਲ ਚਬਾ ਕੇ ਖਾਣ ਦੇ ਨਾਲ ਦੰਦ ਅਤੇ ਮਸੂੜੇ ਠੀਕ ਰਹਿੰਦੇ ਹਨ। ਨੰਬਰ 16, ਜੇਕਰ ਮੂੰਹ ਦੇ ਵਿੱਚ ਛਾਲੇ ਹੈ ਤਾਂ ਪੱਕਿਆ ਕੇਲਾ ਅਤੇ ਸ਼ਹਿਦ ਮਿਲਾ ਕੇ ਖਾਣ ਦੇ ਨਾਲ ਤੁਰੰਤ ਰਾਹਤ ਮਿਲਦਾ ਹੈ। ਇਸ ਪੇਸਟ ਨੂੰ ਬਣਾ ਕੇ ਮੂੰਹ ਦੇ ਵਿੱਚ ਲਗਾ ਲਓ। ਨੰਬਰ 17, ਲੌਂਗ ਦੇ ਤੇਲ ਦੀਆਂ 2-3 ਬੂੰਦਾਂ ਚੀਨੀ ਜਾਂ ਪਤਾਸੇ ਦੇ ਨਾਲ ਖਾ ਲਓ। ਇਸ ਦੇ ਵਿੱਚ ਹੈਜ਼ੇ ਦੇ ਵਿੱਚ ਫਾਇਦਾ ਹੋਵੇਗਾ। ਨੰਬਰ 18, ਜੇਕਰ ਤੁਹਾਡੇ ਹੱਥ ਹਰ ਸਮੇਂ ਠੰਡੇ ਰਹਿੰਦੇ ਹਨ ਤਾਂ ਤੁਹਾਡੇ ਵਿੱਚ ਖੂਨ ਦੀ ਕਮੀ ਹੋ ਸਕਦੀ ਹੈ। ਨੰਬਰ 19, ਤੁਲਸੀ ਦੇ ਪੱਤਿਆਂ ਦਾ ਰਸ ਕੱਢ ਕੇ ਉਸ ਨੂੰ ਹਲਕਾ ਗੁਨਗੁਨਾ ਕਰਕੇ ਦੋ ਬੂੰਦਾਂ ਦਿਨ ਵਿੱਚ ਦੋ ਵਾਰ ਕੰਨਾਂ ਵਿੱਚ ਪਾਓ, ਸੁਣਨ ਦੀ ਸ਼ਕਤੀ ਵਧੇਗੀ ਅਤੇ ਬਹਿਰੇਪਣ ਤੋਂ ਵੀ ਲਾਭ ਮਿਲਦਾ ਹੈ। ਨੰਬਰ 20, ਇਮਲੀ ਅਤੇ ਆਲੂ ਬੁਖਾਰੇ ਦਾ ਪਾਣੀ ਪੀਣ ਨਾਲ ਸਰੀਰ ਦੀ ਚਰਬੀ ਪਿਘਲਦੀ ਹੈ। ਨੰਬਰ 21, ਲਾਲ ਮਿਰਚ ਦੀ ਜਗ੍ਹਾ ਤੇ ਹਰੀ ਮਿਰਚ ਦਾ ਸੇਵਨ ਕਰੋ, ਇਸ ਦੇ ਨਾਲ ਕੈਂਸਰ ਦੀ ਬਿਮਾਰੀ ਤੋਂ ਬਚੇ ਰਹੋਗੇ। ਨੰਬਰ 22, ਜੇਕਰ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤਾਂ ਸਵੇਰੇ ਬਾਸੀ ਮੂੰਹ ਪਿਆਜ਼ ਤੇ ਸ਼ਹਿਦ ਮਿਲਾ ਕੇ ਖਾਓ। ਨੰਬਰ 23, ਜੇਕਰ ਕੁੱਕਰ ਦੀ ਰਬੜ ਢਿੱਲੀ ਪੈ ਜਾਂਦੀ ਹੈ ਤਾਂ ਉਸ ਨੂੰ 20 ਤੋਂ 25 ਮਿੰਟਾਂ ਦੇ ਵਿੱਚ ਫਰਿੱਜ ਵਿੱਚ ਠੰਡੇ ਪਾਣੀ ਦੇ ਵਿੱਚ ਡੁਬੋ ਕੇ ਰੱਖੋ, ਰਬੜ ਫੇਰ ਤੋਂ ਟਾਈਟ ਹੋ ਜਾਵੇਗੀ। ਨੰਬਰ 24, ਕੁਝ ਹੀ ਦਿਨਾਂ ਦੇ ਵਿੱਚ ਵਾਲ ਹੋ ਜਾਣਗੇ ਗੋਡਿਆਂ ਤੱਕ। ਇਸ ਦੇ ਲਈ ਦੋ ਪਿਆਜ਼ਾਂ ਨੂੰ ਪੀਸ ਕੇ ਉਸ ਦਾ ਰਸ ਛਾਣ ਕੇ ਅਲੱਗ ਕਰ ਲਓ। ਪਿਆਜ਼ ਦੇ ਰਸ ਵਿੱਚ ਬਰਾਬਰ ਮਾਤਰਾ ਵਿੱਚ ਕੋਕੋਨਟ ਆਇਲ ਮਿਕਸ ਕਰੋ ਅਤੇ ਇਸ ਮਿਸ਼ਰਣ ਦੇ ਵਿੱਚ ਵਿਟਾਮਿਨ ਏ ਦਾ ਕੈਪਸੂਲ ਵੀ ਮਿਲਾ ਸਕਦੇ ਹੋ।
ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਆਪਣੇ ਸਿਰ 'ਤੇ ਅਤੇ ਵਾਲਾਂ ਦੀ ਲੰਬਾਈ 'ਤੇ ਚੰਗੀ ਤਰ੍ਹਾਂ ਲਗਾਓ। ਇਸ ਉਪਾਅ ਨੂੰ ਹਫ਼ਤੇ ਦੇ ਵਿੱਚ 2 ਜਾਂ 3 ਵਾਰ ਕਰੋ। ਨੰਬਰ 25, ਪਾਣੀ ਪੀਣ ਦੇ ਤੁਰੰਤ ਬਾਅਦ ਝੁਕਣਾ ਨਹੀਂ ਚਾਹੀਦਾ। ਇਸ ਦੇ ਨਾਲ ਪਾਣੀ ਸਾਹ ਵਾਲੀ ਨਾੜੀ ਵਿੱਚ ਚਲਿਆ ਜਾਂਦਾ ਹੈ। ਨੰਬਰ 26, ਜੇਕਰ ਪਿੱਠ ਦੇ ਵਿੱਚ ਦਰਦ ਰਹਿੰਦਾ ਹੋਵੇ ਤਾਂ ਦੁਪਹਿਰ ਦੇ ਸਮੇਂ ਕਾਲੀ ਮਿਰਚ ਦਾ ਸੇਵਨ ਜ਼ਰੂਰ ਕਰੋ। ਨੰਬਰ 27, ਸਵੇਰੇ ਦੇਰ ਦੇ ਉੱਠਣ ਨਾਲ ਇਨਸਾਨ ਦੀਆਂ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਹਨ। ਨੰਬਰ 28, ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਚਬਾ ਕੇ ਖਾਣ ਦੇ ਨਾਲ ਮਸੂੜੇ ਅਤੇ ਦੰਦ ਮਜ਼ਬੂਤ ਹੁੰਦੇ ਹਨ। ਇਹਨਾਂ ਦਾ ਸੇਵਨ ਕਰਨ ਦੇ ਨਾਲ ਮੂੰਹ ਦੀ ਬਦਬੂ ਦੂਰ ਹੁੰਦੀ ਹੈ, ਪੀਲੀਆ ਦੀ ਬਿਮਾਰੀ ਠੀਕ ਹੋ ਜਾਂਦੀ ਹੈ। ਨੰਬਰ 29, ਦੰਦਾਂ ਦੇ ਵਿੱਚ ਖੂਨ ਦਾ ਰਸਦਾ ਹੈ ਤਾਂ ਟਮਾਟਰ ਦਾ ਰਸ ਪੀਣ ਦੇ ਨਾਲ ਫਾਇਦਾ ਹੁੰਦਾ ਹੈ। ਨੰਬਰ 30, ਚਿਹਰੇ ਦੇ ਉੱਪਰ 16 ਸਾਲ ਦਾ ਨੂਰ ਲਿਆਉਣ ਦੇ ਲਈ 2 ਚਮਚ ਦਹੀਂ ਦੇ ਵਿੱਚ 1 ਚਮਚ ਸ਼ਹਿਦ ਅਤੇ 1 ਚਮਚ ਵਿਟਾਮਿਨ ਈ ਕੈਪਸੂਲ ਅਤੇ ਇਸ ਮਿਸ਼ਰਣ ਨੂੰ ਆਪਣੇ ਚਿਹਰੇ 'ਤੇ ਲਗਾਓ। 10 ਮਿੰਟਾਂ ਤੱਕ ਹਲਕੇ ਹੱਥਾਂ ਦੇ ਨਾਲ ਮਸਾਜ ਕਰੋ, ਫਿਰ ਚਿਹਰੇ ਨੂੰ ਗੁਨਗੁਨੇ ਪਾਣੀ ਦੇ ਨਾਲ ਧੋ ਲਓ ਅਤੇ ਇਸ ਦੇ ਨਾਲ ਤਵਚਾ ਟਾਈਟ ਅਤੇ ਨਮੀ ਮਿਲਦੀ ਹੈ ਤੇ ਚਿਹਰੇ 'ਤੇ ਨਿਖਾਰ ਆਉਂਦਾ ਹੈ। ਨੰਬਰ 31, ਭੋਜਨ ਪਚਾਉਣ ਦੇ ਵਿੱਚ ਪਰੇਸ਼ਾਨੀ ਹੋ ਰਹੀ ਹੈ ਤਾਂ ਗਰਮ ਪਾਣੀ ਪੀਓ। ਸਵੇਰੇ ਅਤੇ ਭੋਜਨ ਤੋਂ ਪਹਿਲਾਂ ਘੱਟ ਤੋਂ ਘੱਟ 30 ਮਿੰਟ ਪਹਿਲਾਂ ਗਰਮ ਪਾਣੀ ਪੀਣ ਦੇ ਨਾਲ ਪਾਚਨ ਤੰਤਰ ਸਾਫ਼ ਰਹਿੰਦਾ ਹੈ। ਨੰਬਰ 32, ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਵਧਣ ਦੇ ਵਿੱਚ ਕਈ ਜਗ੍ਹਾ 'ਤੇ ਸੋਜ ਦੀ ਸਮੱਸਿਆ ਪੈਦਾ ਹੋ ਸਕਦੀ ਹੈ, ਜਿਸ ਦੇ ਨਾਲ ਗੋਡਿਆਂ ਦੇ ਵਿੱਚ ਦਰਦ ਹੋਣ ਲੱਗਦਾ ਹੈ। ਇਸ ਤੋਂ ਛੁਟਕਾਰਾ ਪਾਉਣ ਦੇ ਲਈ ਲੌਕੀ ਦਾ ਜੂਸ ਦੇ ਸੇਵਨ ਕਰਨਾ ਚਾਹੀਦਾ ਹੈ। ਲੌਕੀ ਦੇ ਵਿੱਚ ਵਿਟਾਮਿਨ ਬੀ, ਸੀ ਅਤੇ ਆਇਰਨ ਜਿਹੇ ਪੌਸ਼ਟਿਕ ਤੱਤਵ ਹੁੰਦੇ ਹਨ। ਨੰਬਰ 33, ਤਰਬੂਜ ਦਾ ਸੇਵਨ ਗਰਮੀ ਦੇ ਵਿੱਚ ਜ਼ਰੂਰ ਕਰੋ। ਤਰਬੂਜ ਸਰੀਰ ਨੂੰ ਹਾਈਡਰੇਟ ਰੱਖਣ ਦੇ ਵਿੱਚ ਮਦਦ ਕਰਦਾ ਹੈ, ਕਿਉਂਕਿ ਇਸ ਫਲ ਦੇ ਵਿੱਚ 92% ਹਿੱਸਾ ਪਾਣੀ ਦਾ ਬਣਿਆ ਹੁੰਦਾ ਹੈ। ਬਹੁਤ ਗਰਮੀ ਦੇ ਦਿਨਾਂ ਵਿੱਚ ਇਸ ਨੂੰ ਖਾਣਾ ਚਾਹੀਦਾ ਹੈ। ਨੰਬਰ 34, ਅੰਕੁਰਿਤ ਅਨਾਜ ਨੂੰ ਫਰਿੱਜ ਦੇ ਵਿੱਚ ਰੱਖਣ ਦੇ ਨਾਲ ਪਹਿਲਾਂ ਅਨਾਜ ਨੂੰ 1 ਚਮਚ ਦੇ ਨਿੰਬੂ ਦਾ ਰਸ ਛਿੜਕ ਦਿਓ, ਫਰਿੱਜ ਦੇ ਵਿੱਚ ਬਦਬੂ ਨਹੀਂ ਆਵੇਗੀ।
ਨੰਬਰ 35, ਪ੍ਰੋਟੀਨ ਯੁਕਤ ਭੋਜਨ ਕਰੋ, ਕਿਉਂਕਿ ਇਸ ਦੇ ਵਿੱਚ ਡੈਮੇਜ ਟਿਸ਼ੂ ਨੂੰ ਠੀਕ ਕਰਨ ਦੇ ਲਈ ਉਹਨਾਂ ਨੂੰ ਮੁਰੰਮਤ ਕਰਨ ਦੇ ਵਿੱਚ ਮਦਦ ਕਰਦੇ ਹਨ। ਨੰਬਰ 36, ਦੁੱਧ ਤੋਂ ਜ਼ਿਆਦਾ ਮਲਾਈ ਲਿਆਉਣ ਦੇ ਲਈ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਲਓ ਅਤੇ ਬਾਅਦ ਵਿੱਚ ਠੰਡਾ ਹੋਣ ਦੇ ਲਈ ਰੱਖ ਦਿਓ। ਫਿਰ ਉਸ ਨੂੰ ਬਾਅਦ ਵਿੱਚ ਫਰਿੱਜ ਵਿੱਚ ਰੱਖ ਦਿਓ ਅਤੇ ਦੁੱਧ ਤੇ ਮਲਾਈ ਮੋਟੀ ਅਤੇ ਜ਼ਿਆਦਾ ਆਵੇਗੀ। ਨੰਬਰ 37, ਮੱਖਣ ਦੇ ਵਿੱਚ ਥੋੜ੍ਹਾ ਜਿਹਾ ਕੇਸਰ ਮਿਲਾ ਕੇ ਰੋਜ਼ਾਨਾ ਲਗਾਉਣ ਦੇ ਨਾਲ ਕਾਲੇ ਬੁੱਲ੍ਹ ਵੀ ਗੁਲਾਬੀ ਹੋ ਜਾਣਗੇ। ਨੰਬਰ 38, ਗਰਦਨ ਦੇ ਉੱਪਰ ਮਾਲਿਸ਼ ਕਰ ਲੈਣ ਨਾਲ ਹਰ ਕਿਸਮ ਦੀ ਸੁਸਤੀ ਦੂਰ ਹੋ ਜਾਂਦੀ ਹੈ। ਨੰਬਰ 39, ਜੇਕਰ ਕੋਈ ਵੱਡੀ ਬਿਮਾਰੀ ਲੱਗ ਜਾਵੇ ਤਾਂ ਜਿੰਨਾ ਹੋ ਸਕੇ ਰੋਟੀ ਘੱਟ ਖਾਓ ਅਤੇ ਤਾਜ਼ੇ ਫਲ ਜ਼ਿਆਦਾ ਖਾਓ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।